ਵੀਰ ਮੇਰੋ, ਜਿਹੜੀ ਇਹ ਅਣਕਿਆਸੀ ਗਰਮੀ ਪੈ ਰਹੀ ਆ, ਸੁੱਕੀ ਗਰਮੀ, ਸੁੱਕੀ ਧੁੱਪ ਪੈ ਰਹੀ ਆ, ਲੋਕਾਂ ਨੂੰ ਇਹਦੇ ਨਾਲ ਦੌਰੇ ਪੈ ਰਹੇ ਆ, ਹੀਟ ਸਟ੍ਰੋਕ ਆ ਰਹੇ ਆ, sunburn ਹੋ ਰਿਹਾ। ਸਿੱਧੇ ਸ਼ਬਦਾਂ ਦੇ ਵਿੱਚ ਹੀ ਆਪਾਂ ਕਹੀਏ, ਇਨਸਾਨ ਦਾ ਤਾਪਮਾਨ ਸਰੀਰ ਦਾ 37.38 ਡਿਗਰੀ ਹੁੰਦਾ ਹੈ। ਜਦੋਂ ਬਾਹਰਲਾ ਤਾਪਮਾਨ ਵੱਧ ਜਾਂਦਾ ਗਾ, 39 ਤੱਕ ਚਲਾ ਜਾਂਦਾ, ਤਾਂ ਸਾਨੂੰ ਪਸੀਨਾ ਆਉਂਦਾ ਗਾ, ਤੁਰੰਤ ਸਰੀਰ ਠੰਡਾ ਹੋ ਜਾਂਦਾ। ਜਦੋਂ ਤਾਪਮਾਨ 41 ਜਾਂ 45 ਤੱਕ ਚਲਾ ਜਾਂਦਾ ਗਾ, ਫਿਰ ਸਾਨੂੰ ਪਸੀਨਾ ਵੀ ਨਹੀਂ ਆਉਂਦਾ, ਕਿਉਂਕਿ ਹਵਾ ਚੱਲਦੀ ਹੁੰਦੀ ਆ। ਸਰੀਰ ਦੇ ਜਿਹੜੇ ਅੰਦਰਲੇ ਅੰਗ ਆ, ਮਾਸਪੇਸ਼ੀਆਂ ਥੱਕ ਜਾਂਦੀਆਂ, ਉਹ ਸਾਨੂੰ ਤੁਰੰਤ ਆਰਾਮ ਕਰਨ ਲਈ ਸੰਦੇਸ਼ ਭੇਜਦੀਆਂ ਵੀ ਆਰਾਮ ਕਰੀਏ, ਥਕਾਵਟ ਹੋ ਜਾਂਦੀ ਆ। ਅਸੀਂ ਫਿਰ ਵੀ ਨਹੀਂ ਰੁਕਦੇ, ਤਾਂ ਫਿਰ ਵੀ ਉਹਦਾ ਸਰੀਰ ਅੰਦਰਲੇ ਜਿਹੜੇ ਅੰਗ ਆ ਆਪਣੇ, ਉਹ ਸੁੰਨ ਪੈਣਾ ਸ਼ੁਰੂ ਹੋ ਜਾਂਦੇ ਆ। ਉੱਪਰਲੀ ਚਮੜੀ ਝੁਲਸ ਜਾਂਦੀ ਆ, ਲਾਲ ਪੈ ਜਾਂਦੀ ਆ। ਜਦੋਂ ਅੰਦਰਲੇ ਅੰਗ ਸੁੰਨ ਹੋ ਜਾਂਦੇ ਆ, ਇਨਸਾਨ ਨੂੰ ਦੌਰਾ ਪੈਂਦਾ ਗਾ। ਦੌਰਾ ਪੈਣ ਦੀ ਸਿਚੁਏਸ਼ਨ ਦੇ ਵਿੱਚ ਤੁਰੰਤ ਉਹਨੂੰ ਡਾਕਟਰੀ ਮਦਦ ਦੀ ਲੋੜ ਹੁੰਦੀ ਆ, ਹੋਰ ਕੁਛ ਵੀ ਨਾ ਕਰਿਓ। ਮੁੱਕਦੀ ਗੱਲ ਇਹ ਆ ਵੀਰੋ, ਗਰਮੀ ਤੋਂ ਬਚੋ, ਖਾਸ ਕਰਕੇ ਗਰਭਵਤੀ ਔਰਤਾਂ, ਛੋਟੇ ਬੱਚੇ, ਬੁੱਢੇ, ਇਹਨਾਂ ਨੂੰ ਧੁੱਪ ਵਿੱਚ ਬਿਲਕੁਲ ਹੀ ਨਿਕਲਣਾ ਚਾਹੀਦਾ ਗਾ। ਬਹੁਤ ਸਾਰੇ ਲੋਕ ਇਹ ਚੀਜ਼ ਦਾ ਸ਼ਿਕਾਰ ਹੋ ਰਹੇ ਆ, ਲੋਕਾਂ ਨੂੰ ਪਤਾ ਨਹੀਂ ਹੈ ਸਾਡਾ ਤਾਪਮਾਨ ਕਿੰਨਾ, ਬਾਹਰ ਕਿੰਨੇ ਤਾਪਮਾਨ ਹੋਣ ਦੇ ਨਾਲ ਸਾਨੂੰ ਦੌਰਾ ਪੈ ਸਕਦਾ ਗਾ। ਬਹੁਤ ਲੋਕਾਂ ਦੀ ਜਾਨ ਜਾ ਚੁੱਕੀ ਆ ਇਹ ਸੁੱਕੀ ਗਰਮੀ ਦੇ ਨਾਲ। ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਵੀਰ ਬਣ ਕੇ, ਬਹੁਤ ਲੋਕਾਂ ਦੀ ਇਹਦੇ ਵਿੱਚ ਮਦਦ ਹੋਊਗੀ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.